ਪਿੰਡ ਬੀਹਲੇਵਾਲਾ ਵਿਖੇ ਕਿਸਾਨਾਂ ਨੇ ਹੰਸ ਰਾਜ ਹੰਸ ਦਾ ਰਸਤਾ ਰੋਕਿਆ, ਬੀਜੇਪੀ ਪਾਰਟੀ ਦਾ ਵਿਰੋਧ ਕੀਤਾ ਅਤੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਕਿਸਾਨਾਂ ਨੇ ਉਹਨਾਂ ਨੂੰ ਕਿਸ਼ਨ ਸਿੰਘ ਬਾਵਰੀਆ ਸਿੱਖ ਦੇ ਘਰ ਜਾਣ ਤੋਂ ਰੋਕਿਆ। ਹੰਸ ਰਾਜ ਹੰਸ ਨੇ ਉਹਨਾਂ ਦੇ ਗ੍ਰਹਿ ਵਿਖੇ ਆਪਣੇ ਪਾਰਟੀ ਦਾ ਚੋਣ ਪ੍ਰਚਾਰ ਕਰਦੇ ਹੋਏ ਕਿਹਾ ਕਿ ਇਸ ਤਰ੍ਹਾਂ ਤਾਂ ਗਰੀਬ ਨੂੰ ਕਿਸੇ ਨੇ ਘਰੋਂ ਬਾਹਰ ਹੀ ਨਹੀਂ ਨਿਕਲਣ ਦੇਣਾ, ਸਾਨੂੰ ਸਾਰਿਆਂ ਨੂੰ ਸੰਵਿਧਾਨਕ ਹੱਕ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਕੋਈ ਡਰਨ ਵਾਲੀਆਂ ਫੌਜਾਂ ਨੇ। ਇਸ ਦੌਰਾਨ ਉਹਨਾਂ ਨੇ ਇਹ ਕਿਹਾ ਕਿ ਫੱਕਰਾਂ ਨੂੰ ਇੰਨਾ ਨਹੀਂ ਸਤਾਈਦਾ, ਉਸ ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ, ਪਰਮਾਤਮਾ ਦੇ ਕਰੋਪ ਤੋਂ ਇਹਨਾਂ ਨੂੰ ਡਰਨਾ ਚਾਹੀਦਾ ਹੈ। ਇਸ ਮੌਕੇ ਤੇ ਬੀਜੇਪੀ ਦੇ ਹੋਰ ਵੀ ਅਹੁਦੇਦਾਰ, ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਅਤੇ ਉਹਨਾਂ ਦੇ ਨਾਲ ਨਵਨੀਤ ਸੇਠੀ ਅਤੇ ਹੋਰ ਵੀ ਆਗੂ ਹਾਜ਼ਰ ਸਨ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਤੂੰ ਹਾਂ ਜਾਂ ਨਾ ਕਰ, ਤੂੰ ਕੀ ਹਾਂ ਤੇਰੀ ਬੋਲ ਕੀ ਪਿੰਡ ਬੀਹਲੇ ਵਾਲੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਮਲ ਦਾ ਕੀ ਆ ਸਾਡਾ? ਉੱਚੀ ਬੋਲ ਕੇ, ਕਮਲ ਦਾ ਫੁੱਲ। ਕੀ ਆ ਸਾਡਾ? ਕਮਲ ਦਾ ਫੁੱਲ। ਤੇ ਆਪਾਂ ਤਗੜੇ ਹੋ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਈਂ ਜੀ ਨੂੰ ਜਿਤਾਈਏ, ਤਾਂ ਜੋ ਦਿੱਲੀ ਦੇ ਵਿੱਚ ਜੋ ਰਿਕਾਰਡ ਕਾਇਮ ਕੀਤਾ ਸੀ, ਉਸੇ ਤਰ੍ਹਾਂ ਪੰਜਾਬ 'ਚ ਵੀ ਰਿਕਾਰਡ ਕਾਇਮ ਕਰਨਾ ਕਿ ਵੱਡੀ ਲੀਡ ਨਾਲ ਸਾਈਂ ਹੰਸਰਾਜ ਹੰਸ ਜੀ ਜਿੱਤਣ ਜਾ ਰਹੇ ਆ। ਬੋਲੇ ਸੋ ਨਿਹਾਲ। ਸਾਈਂ ਹੰਸਰਾਜ ਹੰਸ ਜੀ ਜਿੰਦਾਬਾਦ, ਗੌਰਵ ਕੱਕੜ।
ਤੁਹਾਨੂੰ ਪਹਿਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਿਸ਼ਨ ਜੀ,
ਕ੍ਰਿਸ਼ਨ ਨਾਲ ਖੜ ਜਾ।
ਤੁਹਾਡਾ ਨਾਂ ਹੀ ਇਦਾਂ ਦਾ ਹੈ।
ਹਾਂਜੀ।
ਤੇ ਫਿਰ ਤੁਸੀਂ ਰੱਥ ਵਾਲੇ ਆ, ਤੇ ਫਿਰ ਤੁਹਾਨੂੰ ਅਰਜਨ ਨੂੰ ਲਿਆਉਣ ਲਈ ਥੋੜਾ ਤਕਲੀਫ
ਠੀਕ ਹੈ ਜੀ।
ਹੈ।
ਨਹੀਂ, ਸਾਡਾ ਅਰਜਨ ਠੀਕ ਹੈ ਜੀ।
ਕ੍ਰਿਸ਼ਨ ਨੇ ਰੱਥ ਚਲਾਇਆ ਸੀ ਤੇ ਅਰਜਨ ਨੇ ਤੀਰ ਚਲਾਏ ਸੀ, ਤੇ ਰੱਥ ਚਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਤਾਂ ਹੁੰਦੀ ਹੈ।
ਹੁੰਦੀ ਹੈ ਜੀ ਤਕਲੀਫ ਤਾਂ।
ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ ਹੈ?
ਨਹੀਂ ਜੀ।
ਥੱਕਣ ਲੱਗੀ ਹੈ?
ਨਹੀਂ।
ਡਰਨ ਲੱਗੀ ਕਿਸੇ ਤੋਂ?
ਨਹੀਂ।
ਪਲਟਣਾ ਹੈ।
ਹਾਂਜੀ।
ਦੱਸ ਦਿਓ ਤੁਸੀਂ ਕਿ ਯੁੱਗ ਪਲਟਣ ਲੱਗਾ ਹੁਣ। ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਫਿਰ ਯੁੱਗ ਪਲਟਦਾ ਹੁੰਦਾ। ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ, ਉਹ ਸਭ ਤੋਂ ਅੱਗੇ ਹੁੰਦੇ। ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ, ਉਹ ਪਿੱਛੇ ਚੱਲ ਜਾਂਦੇ ਹੁੰਦੇ ਆ। ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ, ਉਹਨੇ ਰੋਟੀ ਖਾਣ ਜੋਗੇ ਕਰਤੇ। ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨਾ। ਮੇਰੀ ਬੋਲੀ ਜ਼ਰੂਰ ਨਰਮ ਆ ਤੇ ਮੇਰੇ ਜਿਹੜੇ ਕੰਮ ਆ ਨਾ, ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਚੋਂ ਸਾਰਿਆਂ ਚੋਂ।
ਕਹਿੰਦਾ ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ। ਸਾਡੇ ਸਤਿਗੁਰਾਂ ਨੇ ਕਿਹਾ ਸੀ, ਬੇਟਾ ਇਹ ਤੇਰਾ ਇਮਤਿਹਾਨ ਆ ਪੁੱਤਰ, ਇਹ ਚ ਫੇਲ ਨਹੀਂ ਹੋਣਾ। ਜੇ ਏਦਾਂ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਭੈਣਾਂ ਨੂੰ, ਕੀ ਕਿਹਾ ਕਿ ਉਹਨੇ ਤੁਹਾਨੂੰ ਕੀ ਕਿਹਾ
ਉਹਨੂੰ ਉਹ ਉਹ ਤਾਂ ਉਹ ਤਾਂ ਮੋੜ ਨਹੀਂ, ਉਹ ਕਹਿੰਦਾ ਘਰ ਘਰ ਟਾਲ ਦਿਆਂਗੇ ਤੁਹਾਡਾ,
ਕਈ ਸੰਗਤਾਂ ਮੋੜੀਆਂ ਜੀ, ਅਸੀਂ ਆਉਂਦੇ ਸੀ।
ਹੈ?
ਤੁਹਾਨੂੰ ਅਸੀਂ ਘਰਾਂ 'ਚ ਨਹੀਂ ਵੜਨ ਦੇਣਾ। ਕੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ, ਜੋ ਸ਼ਬਦ ਉਹਨਾਂ ਨੇ ਭੈੜੇ ਬੋਲੇ ਸੀ ਧੀਆਂ ਭੈਣਾਂ ਨੂੰ ਕਹਿਣ।
ਉਹਨਾਂ ਨੂੰ ਕਹੋ ਤੁਸੀਂ ਹੁਣ ਪਤਾਲਪੁਰੀ ਚ ਜਾਣ ਵਾਲੇ ਆ। ਪਤਾਲਪੁਰੀ ਦੇਖੀ ਕਦੀ ਕਿਸੇ ਨੇ? ਦੇਖੀ ਨਹੀਂ ਅੱਜ ਤੱਕ। ਤੁਸੀਂ ਕਹੋ ਹੁਣ ਜਾਣ ਵਾਲੇ, ਯੁੱਗ ਪਲਟਣ ਵਾਲਾ ਆ। ਉਹ ਨੀਲੀ ਛੱਤ ਵਾਲਾ ਸਾਡਾ ਰਾਖਾ ਆ, ਬਾਜਾਂ ਵਾਲਾ ਬਾਪੂ ਸਾਡਾ ਰਾਖਾ। ਤੇ ਬਾਬਾ ਜੀਵਨ ਸੌ, ਧੀਰ ਸਿੰਘ, ਵੀਰ ਸਿੰਘ, ਤੇ ਜਦੋਂ ਨਾਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ, ਠੀਕ ਹੋ ਜਾਣਗੇ, ਓਕੇ ਰਿਪੋਰਟ ਹੋ ਜਾਊ। ਬੋਲੇ ਸੋ ਨਿਹਾਲ। ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਜ਼ਿਆਦਤੀਆਂ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਿਹਾ। ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਇਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਤਾਂ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ? ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਹੇ ਸੀ?
ਮਿਲਦਾ ਜੀ, ਮਿਲਦਾ।
ਹਾਂ ਮਿਲਦਾ। ਤਾਂ ਫਿਰ ਉਹੋ ਹੀ ਗਰੀਬ ਗਰੀਬ ਘਰ ਜੰਮਿਆ ਸੀ, ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ। ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ, ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਦਾ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ। ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ। ਉਹਨਾਂ ਨੇ ਮੈਨੂੰ ਦੱਸਿਆ ਕਿ ਗਾਲੀ ਗਲੋਚ ਕੀਤਾ ਤਾਂ ਮੈਨੂੰ ਬੁਰਾ ਲੱਗਾ ਆ।
ਹਾਂਜੀ ਹਾਂਜੀ ਹਾਂਜੀ।
ਦੇਖੋ ਗਰੀਬ ਆਦਮੀ ਨੂੰ ਆਪਣੇ ਕਹਿਣ ਦਾ ਵੀ ਹੱਕ ਨਹੀਂ ਇਹ ਦਿੰਦੇ।
ਆ ਹੁਣੇ ਲੰਘ ਕੇ ਆਉਂਦੇ ਸੀ, ਉਹ ਉਹ ਕਹਿੰਦੇ ਸੀ ਜੀ ਵੀ ਲੱਤਾਂ ਤੋੜਾਂਗੇ, ਹੁਣੇ ਕਹਿੰਦੇ ਸੀਗੇ।
ਹੁਣੇ ਅਸੀਂ ਤਾਂ ਲੰਘ ਕੇ ਆਏ ਜੀ। ਹਾਂ, ਡਾਂਗਾ ਡਾਂਗਾ ਵਰਾਵਾਂਗੇ ਤੁਹਾਡੇ ਤੇ, ਐ ਕਿਹਾ ਉਹਨਾਂ ਨੇ।
ਹਾਂ ਹਾਂ, ਨਰੇਗਾ ਨਰੇਗਾ ਚ ਦੇਖੋ ਨਾ ਉੱਥੇ ਬੈਠਾ ਤੁਹਾਡਾ ਕਿੰਨਾ ਫਿਕਰ ਕਰਦਾ। ਇਹਨਾਂ ਨੂੰ ਅਸੀਂ ਕਹਿੰਦੇ ਕਿ ਸਾਨੂੰ ਤੁਸੀਂ ਆਪਣੀ ਗੱਲ ਕਰੋ, ਅਸੀਂ ਆਪਣੀ ਗੱਲ ਕਰਦੇ ਹਾਂ ਬਈ ਤੁਸੀਂ ਸਾਨੂੰ ਨਾ ਰੋਕੋ। ਤੁਸੀਂ ਕਹੋ ਜੀ ਹੰਸਰਾਜ ਹੰਸ ਨੂੰ ਇੱਕ ਵੋਟ ਨਾ ਪਾਓ, ਅਸੀਂ ਕਹਾਂਗੇ ਪਾਓ। ਦੇਖਦੇ ਲੋਕੀ ਕਿ ਮੈਨੂੰ ਜੋ ਮਰਜ਼ੀ ਕਹੋ, ਮੈਨੂੰ ਕਦੀ ਗੁੱਸਾ ਨਹੀਂ ਆਉਂਦਾ। ਆਹ ਕ੍ਰਿਸ਼ਨ ਲਾਲ ਜੀ ਨੇ ਪ੍ਰੋਗਰਾਮ ਕਰਾਉਣਾ ਸੀ, ਆਹ ਇਹਨਾਂ ਨੇ ਪ੍ਰੋਗਰਾਮ ਕਰਾਉਣਾ ਸੀ, ਇਹਨਾਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੇ ਗਏ, ਕਹਿੰਦੇ ਤੇਰੇ ਘਰ ਨੂੰ ਅੱਗ ਲਾ ਦੇਣੀ ਅਸੀਂ।
ਹਾਂਜੀ।
ਇਹ ਨਾ ਕਰੋ, ਇਹ ਨਾ ਕਰੋ, ਇਹ ਅੱਤ ਖੁਦਾ ਦਾ ਵੈਰ ਆ, ਕਿਤੇ ਰੱਬ ਤੁਹਾਡੇ ਨਾਲ ਨਾਰਾਜ਼ ਨਾ ਹੋ ਜਾਏ।
ਇਹ ਨਾ ਹੋ ਜਾਏ ਯੁੱਗ ਪਲਟ ਜਾਵੇ, ਧਰਤੀਆਂ ਪਲਟ ਜਾਂਦੀਆਂ, ਪਰਲੇ ਆ ਜਾਂਦੀ, ਮਹਾ ਪਰਲੇ ਆ ਜਾਂਦੀ ਜੇ ਰੱਬ ਨਾਰਾਜ਼ ਹੋ ਜਾਏ ਤਾਂ। ਇਦਾਂ ਨਾ ਕਰੋ, ਰੱਬ ਦਾ ਵਾਸਤਾ, ਗਾਲੀ ਗਲੋਚ ਨਾ ਕਰੋ। ਤੁਸੀਂ ਵੀ ਪਿੰਡਾਂ 'ਚ ਜਾਓ, ਸਾਨੂੰ ਰੋਕੋ ਨਾ ਤੇ ਅਸੀਂ ਵੀ ਪਿੰਡਾਂ 'ਚ ਜਾਈਏ, ਸੰਵਿਧਾਨਿਕ ਸਾਡਾ ਹੱਕ ਹੈ।
ਜਿੰਦਾਬਾਦ ਮੁਰਦਾਬਾਦ ਕਰ ਕਰ ਲਓ, ਆਦਾ ਵਿਰੋਧ ਕਰਾਓ ਤੁਸੀਂ, ਜੋ ਮੀਡੀਆ 'ਚ ਕਹਿਣਾ ਕਹੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਗੱਡੀਆਂ ਦੇ ਮੂਹਰੇ ਨਾ।
ਤੂੰ ਹਾਂ ਜਾਂ ਨਾ ਕਰ, ਤੂੰ ਗਾਲ ਕਿਵੇਂ ਕੱਢਦਾ ਸਾਨੂੰ? ਬੋਲ ਕੀ
ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ।
ਪੂਰੇ ਪੰਜਾਬ ਚ ਨੂੰ ਟੱਕਰ ਦੇਵਾਂਗੇ। ਬੀਜੇਪੀ ਦੇ ਜ਼ੁਲਮ ਨਹੀਂ ਚੱਲਣੇ, ਕਦੇ ਵਾਸਤੇ ਨਹੀਂ ਚੱਲਣੇ। ਅਖੀਰ ਨੂੰ ਜ਼ੁਲਮ ਜਿਹੜੇ ਆ, ਅਖੀਰ ਨੂੰ ਜ਼ੁਲਮ ਖਤਮ ਹੋਣੇ ਆ।